ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਸਬਜ਼ੀ, ਕਿਉਂਕਿ ਹੁਣ ਗਰਮੀਆਂ ਆ ਗਈਆਂ। ਗਰਮੀਆਂ ਦੇ ਲਈ ਆਪਾਂ ਹਲਕੀ ਜਿਹੀ ਸਬਜ਼ੀ ਬਣਾਉਣੇ ਆ। ਆਪਾਂ ਲਏ ਹੈ ਜੀ ਆਲੂ, ਆਪਾਂ 4-5 ਆਲੂ ਸੀ ਛੋਟੇ ਛੋਟੇ, ਤੇ ਉਹਨਾਂ ਨੂੰ ਕੱਟ ਕੇ ਆਪਾਂ ਪਾਣੀ 'ਚ ਪਾ ਕੇ ਰੱਖਿਆ ਹੋਇਆ। ਤੇ ਆਹ ਆਪਣਾ ਜੀ ਪਿਆਜ਼, ਹਰੀ ਮਿਰਚ ਤੇ ਟਮਾਟਰ ਹੈ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਜੀ ਸਾਰਿਆਂ ਨੂੰ ਇਕੱਠੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਹੈਗੇ ਆ ਜੀ ਸਬਜ਼ੀ ਵਾਲੇ ਪਕੌੜੇ, ਆਪਾਂ ਇਹ ਪਾ ਕੇ ਬਣਾਵਾਂਗੇ ਸਬਜ਼ੀ। ਤੇ ਚਲੋ ਜੀ, ਪਹਿਲਾਂ ਆਪਾਂ ਤੇਲ ਗਰਮ ਰੱਖ ਲੈਂਦੇ ਹਾਂ। ਆਪਾਂ ਕੁੱਕਰ 'ਚ ਆਹ ਤੇਲ ਪਾ ਕੇ ਤੇ ਰੱਖਿਆ ਹੋਇਆ ਗਰਮ, ਤੇ ਉਨੇ ਆਪਾਂ ਆਪਣਾ ਜਿਹੜਾ ਆਹ ਸਮਾਨ ਆ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ ਜੀ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾ ਲਏ ਸੀ ਪਿਆਜ਼, ਹਰੀ ਮਿਰਚ ਤੇ ਟਮਾਟਰ। ਹੁਣ ਆਪਾਂ ਜਿਹੜੇ ਮਸਾਲੇ ਪਾਉਣੇ ਆ, ਆਪਾਂ ਉਹ ਵੀ ਇਹਦੇ ਵਿੱਚ ਹੀ ਪਾ ਲੈਣੇ ਆ ਜੀ। ਲਓ ਜੀ, ਆਪਾਂ ਹਲਦੀ ਪਾਊਡਰ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਜੀ, ਧਨੀਆ ਆਪਾਂ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ, ਤੇ ਨਮਕ ਆਪਾਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ। ਚਮਚ ਆਪਣਾ ਛੋਟਾ ਹੀ ਹੈ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਇਕੱਠੇ ਨੂੰ ਗ੍ਰਾਈਂਡ ਕਰ ਲੈਂਦੇ ਹਾਂ ਜੀ। ਤੇ ਆਪਾਂ ਤੁਹਾਨੂੰ ਅਲੱਗ ਜਿਹੇ ਤਰੀਕੇ ਨਾਲ ਸਬਜ਼ੀ ਬਣਾਉਣੀ ਦੱਸਦੇ ਹਾਂ, ਜ਼ਰੂਰ ਟਰਾਈ ਕਰਿਓ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਜੀ ਜੀਰਾ। ਲਓ ਜੀ, ਜੀਰਾ ਵੀ ਆਪਣਾ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜਾ ਪੇਸਟ ਬਣਾਇਆ ਸੀਗਾ, ਆਹ ਦੇਖੋ ਜੀ, ਇਹ ਆਪਾਂ ਪਾ ਦਿੰਦੇ ਹਾਂ। ਇਹਨੂੰ ਆਪਾਂ ਵਧੀਆ ਜਿਹਾ ਭੁੰਨ ਲੈਂਦੇ ਹਾਂ ਜੀ ਮੱਠੀ ਅੱਗ 'ਤੇ, ਕੁਛ ਟਾਈਮ ਲੱਗੂਗਾ, ਆਪਾਂ ਫਿਰ ਮਿਲਦੇ ਹਾਂ।
ਲਓ ਜੀ, ਆਪਣਾ ਮਸਾਲਾ ਵਧੀਆ ਭੁੱਜ ਗਿਆ ਹੈਗਾ। ਦੇਖੋ ਜੀ, ਥੱਲੇ ਵੀ ਨਹੀਂ ਲੱਗਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਆਲੂ। ਇਹਦਾ ਫਿੱਕਾ ਫਿੱਕਾ ਕਲਰ ਤਾਂ ਹੈ ਜੀ, ਆਪਾਂ ਟਮਾਟਰ ਦੂਜੇ ਘਰ ਵਾਲੇ ਪਾਏ ਆ ਨਾ, ਜੇ ਆਪਾਂ ਦੂਜੇ ਬਾਜ਼ਾਰ ਵਾਲੇ ਟਮਾਟਰ ਪਾ ਦਿੰਦੇ ਤਾਂ ਫਿਰ ਕਲਰ ਵਧੀਆ ਆ ਜਾਣਾ ਸੀਗਾ। ਬਾਕੀ ਲਾਲ ਮਿਰਚ ਬਿਨਾਂ ਨਹੀਂ ਕਲਰ ਆਉਂਦਾ। ਤੇ ਲਾਲ ਮਿਰਚ ਆਪਾਂ ਤੁਹਾਨੂੰ ਹਰੇਕ ਵਾਰੀ ਦੱਸਦੇ ਹਾਂ ਕਿ ਲਾਲ ਮਿਰਚ ਅਸੀਂ ਨਹੀਂ ਖਾਂਦੇ, ਆਪਾਂ ਮਿਰਚ ਵੀ ਹਰੀ ਪਾਈ ਆ। ਤੇ ਵੈਸੇ ਸਬਜ਼ੀ ਬਹੁਤ ਸਵਾਦ ਬਣਦੀ ਹੈ ਜੀ, ਗਰਮੀ 'ਚ ਕਦੋਂ ਵੀ ਬਣਾ ਕੇ ਖਾਓ, ਗਰਮੀ ਸਰਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਜੀ। ਤੇ ਆਪਾਂ ਤਾਂ ਇਸੇ ਤਰ੍ਹਾਂ ਹੀ ਬਣਾਈ ਦੀ ਹੈ ਸਿੰਪਲ ਜੀ ਸਬਜ਼ੀ। ਚਲੋ ਜੀ, ਦੇਖੋ ਜਿਵੇਂ ਨਾਲ ਵੀ ਨਹੀਂ ਲੱਗਦਾ, ਮਸਾਲਾ ਵਧੀਆ ਭੁੱਜ ਗਿਆ ਆਪਣਾ। ਤੇ ਹੁਣ ਆਪਾਂ ਪਾ ਦਿੰਨੇ ਆ ਜੀ ਆਲੂ। ਆਲੂ ਆਪਾਂ ਹਲਕੇ ਜਿਹੇ ਮਿਕਸ ਕਰਕੇ ਫਿਰ ਵਿੱਚ ਪਾ ਦਿਆਂਗੇ ਜੀ ਪਾਣੀ। ਤੇ ਲਓ ਜੀ, ਆਪਾਂ ਹੁਣ ਪਾ ਦਿੰਨੇ ਆ ਪਾਣੀ। ਆਪਾਂ ਨੂੰ ਜਿੰਨਾ ਕੁ ਚਾਹੀਦਾ ਉਨਾ ਕੁ ਆਪਾਂ ਪਾਣੀ ਪਾ ਦਾਂਗੇ ਜੀ। ਇੱਥੇ ਆਪਾਂ ਪਾਣੀ ਹੋਰ ਪਾਵਾਂਗੇ ਤੇ ਆਪਾਂ ਹਾਲੇ ਪਕੌੜੇ ਵੀ ਪਾਉਣੇ ਆ ਜੀ ਵਿੱਚ। ਕਲਰ ਤਾਂ ਦੇਖਣ ਨੂੰ ਜੀ ਲੱਗਦਾ ਹੋਊਗਾ ਵੀ ਬਹੁਤ ਉਹ ਹੈਗੀ ਹੈ, ਫਿੱਕਾ ਜਿਹਾ ਕਲਰ ਹੈ, ਤੇ ਪਰ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਜੇ ਆਪਾਂ ਟਮਾਟਰ ਦੇ ਪਾਉਂਦੇ ਕਲਰ ਵਾਲੇ ਫਿਰ ਤਾਂ ਵਧੀਆ ਬਣ ਜਾਣੀ ਸੀ ਤਰੀ। ਹੁਣ ਆਪਾਂ ਪਾ ਦਿੰਦੇ ਹਾਂ ਜੀ ਪਕੌੜੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ, ਬਣਨ ਤੱਕ ਕਰਦੇ ਹਾਂ ਇੰਤਜ਼ਾਰ ਜੀ।
ਆਹ ਲਓ ਜੀ, ਆਪਾਂ ਢੱਕਣ ਖੋਲ੍ਹ ਲਿਆ ਸੀਗਾ ਤੇ ਚੈੱਕ ਕਰਾਉਂਦੇ ਆਪਾਂ ਸਬਜ਼ੀ ਤੁਹਾਨੂੰ। ਤੇ ਦੇਖੋ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਇਹਦੇ 'ਚ ਥੋੜ੍ਹਾ ਜਿਹਾ ਕਲਰ ਹੋਰ ਵੀ ਫਿੱਕਾ ਦਿੰਦਾ, ਵੈਸੇ ਸਬਜ਼ੀ ਦਾ ਕਲਰ ਇੰਨਾ ਫਿੱਕਾ ਹੈ ਨਹੀਂਗਾ, ਇਹ ਤਾਂ ਕੈਮਰੇ 'ਚ ਇਸ ਤਰ੍ਹਾਂ ਦਾ ਦਿਖਦਾ ਤੇ ਪਰ ਜ਼ਰੂਰ ਟਰਾਈ ਕਰਿਓ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਆਪਾਂ ਹੁਣ ਪ੍ਰਸ਼ਾਦਾ ਪਾਣੀ ਬਣਾ ਕੇ ਤਾਂ ਫਿਰ ਇਹਨਾਂ ਨੂੰ ਆਪਾਂ ਸਰਵ ਕਰਾਂਗੇ ਜੀ। ਤੇ ਆਪਾਂ ਹੁਣ ਇਸੇ ਤਰ੍ਹਾਂ ਕੁੱਕਰ 'ਚ ਹੀ ਰੱਖਦੇ ਹਾਂ ਸਬਜ਼ੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ ਤੇ ਚੈਨਲ ਨੂੰ subscribe, ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਜੀ ਐਂਡ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।